ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਤੇ ਸੋ ਅੱਜ ਖੜੇ ਆ ਜੀ ਰਾਏਕੋਟ ਤੋਂ ਬਰਨਾਲੇ ਰੋਡ ਤੇ। ਬਰਨਾਲੇ ਰੋਡ ਤੇ ਖੜੇ ਕਿੱਥੇ ਆ ਜੀ? ਇੱਕ ਐਸੀ ਜਗ੍ਹਾ ਤੇ ਖੜੇ ਆ ਜਿੱਥੇ ਮਨ ਖੁਸ਼ ਹੋ ਜਾਣਾ ਤੁਹਾਡਾ ਦੇਖ ਕੇ ਵੀ ਪੁਰਾਣੇ ਸਮੇਂ ਦੇ ਵਿੱਚ ਇੱਕ ਚੀਜ਼ਾਂ ਕੁਛ ਹੁੰਦੀਆਂ ਸੀਗੀਆਂ ਜਿਹੜੀਆਂ ਅੱਜ ਕਿਤੇ ਨਾ ਕਿਤੇ ਦੁਬਾਰਾ ਮੁੜ ਕੇ ਤਾਂ ਆਈਆਂ ਨੇ, ਪਰ ਉਹ ਕਿਤੇ ਨਾ ਕਿਤੇ ਨਾ ਇੱਕ ਪ੍ਰੋਫਿਟ ਦੀ ਚਾਲ 'ਚ ਭੇਟ ਜ਼ਰੂਰ ਚੜੀਆਂ ਨੇ। ਤੇ ਇੱਧਰ ਸਾਡੇ ਅ, ਬਜ਼ੁਰਗ ਨੇ, ਬਾਈ ਜੀ ਹੁਣੀ ਨੇ। ਇਹ ਇੱਥੇ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਦਿਖਾਦਾ ਘਰ ਦੇ ਦੁੱਧ ਤੋਂ ਤਿਆਰ ਅਧਿੜਕਾ ਦਹੀਂ ਦਾ, ਦਹੀਂ ਦੀ ਹੈ, ਠੀਕ ਹੈ ਜੀ। ਨਿਰਮਲ ਲੱਸੀ, ਠੰਡੀ ਮਿੱਸੀ ਮਿੱਠੀ ਲੱਸੀ ਤੇ ਨਾਲ ਮਿਲਕ ਬਦਾਮ ਆ ਜੀ। ਤੇ ਸਭ ਤੋਂ ਵੱਡੀ ਗੱਲ ਆ ਜੀ, ਇਹਦੇ ਵਿੱਚ ਪਾਣੀ ਨਹੀਂ ਪੈਂਦਾ, ਬਿਨਾਂ ਪਾਣੀ ਤੋਂ। ਤੇ ਇਹ ਇੱਧਰ ਤੁਸੀਂ ਇਹ ਦੇਖ ਸਕਦੇ ਹੋ। ਤੇ ਇੱਧਰ ਬਾਈ ਜੀ ਹੁਣਾਂ ਨੇ ਇਹ ਸਾਰਾ ਸੈਟਅਪ ਲਾਇਆ ਆ। ਤੇ ਗੱਲਬਾਤ ਬਾਈ ਹੁਣਾਂ ਨਾਲ ਪਹਿਲਾਂ ਕਰਦੇ, ਪਹਿਲਾਂ ਤੁਹਾਨੂੰ ਇੱਕ ਚੀਜ਼ ਦਿਖਾ ਦੇਵਾਂ ਮੈਂ। ਆਹ ਬਾਈ ਹੁਣਾਂ ਦੀ ਗੱਡੀ ਆ, ਆਹ ਚੈੱਕ ਕਰੋ, ਵੈਗਨਾਰ ਗੱਡੀ ਆ। ਤੇ ਗੱਡੀ ਦੇ ਮੂਹਰੇ ਵੀ ਇਹਨਾਂ ਨੇ ਇੱਕ ਆਪਣਾ ਉਹ ਲਾਇਆ ਹੋਇਆ ਹੈ ਜੀ ਮਿਲਕ ਬਦਾਮ ਵਾਸਤੇ, ਮਿੱਠੀ ਲੱਸੀ ਲਈ। ਤੇ ਅੰਦਰ ਇੱਕ ਬੜਾ ਤਗੜਾ ਜੁਗਾੜ ਕੀਤਾ, ਪੂਰੀ ਦੀ ਫਰੋ- ਪੂਰੀ ਫਰਿੱਜ ਬਾਪੂ ਜੀ ਨੇ ਇੱਥੇ ਟਿਕਾ ਲਈ ਆ ਬਈ ਜਦੋਂ ਜੀ ਕੀਤਾ ਧੱਕ ਕੇ ਅੰਦਰ ਤੇ ਜਦੋਂ ਜੀ ਕੀਤਾ ਧੱਕ ਕੇ ਬਾਹਰ। ਆਹ ਦੇਖੋ ਜੀ, ਨਵਾਂ ਐਂਗਲ ਬਣਾ ਕੇ ਨਾਲ ਉਹ ਉੱਪਰ ਤੱਕ ਪਿੱਛੇ ਤੱਕ ਲੈ ਜਾਂਦੇ ਖਿੱਚ ਕੇ। ਤੇ ਬਾਕੀ ਹੁਣ ਗੱਲਬਾਤ ਕਰਦੇ ਆ ਬਾਈ ਹੁਣਾਂ ਨਾਲ। ਤੇ ਬਾਈ ਜੀ ਪਲੀਜ਼ ਮਾਈਕ ਲਓ ਲਿਆ ਤੁਸੀਂ ਇੱਕ। ਤੇ ਇੱਧਰ ਜਦ ਤੱਕ ਤੁਸੀਂ ਆਪਣੇ ਜਿਹੜੇ ਕਸਟਮਰ ਵੀ ਨਾਲ ਨਾਲ ਭੁਗਤਾਈ ਜਾਣੇ ਆ ਜੀ, ਕਿ ਅਸੀਂ ਚਾਹੁੰਦੇ ਵੀ ਤੁਹਾਡਾ ਸਾਡੇ ਕਰਕੇ ਨੁਕਸਾਨ ਹੋਵੇ ਕਿਸੇ ਚੀਜ਼ ਨੂੰ ਲੈ ਕੇ।
ਕੋਈ ਨਹੀਂ ਕੋਈ ਨਹੀਂ ਨਹੀਂ ਕੋਈ ਨਹੀਂ। ਹਾਂਜੀ, ਠੀਕ ਹੈ ਜੀ, ਉਹ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਕੀ ਹਾਲ ਚਾਲ ਆ? ਠੀਕ ਹੈ ਜੀ? ਬਾਈ ਜੀ ਕੀ ਨਾਮ ਕੀ ਹੈ ਜੀ?
ਮੇਰਾ ਨਾਮ ਸੁਖਵੀਰ ਸਿੰਘ ਹੈ ਜੀ।
ਸੁਖਵੀਰ ਸਿੰਘ ਜੀ, ਮਾਲਵੇ ਵਾਲੇ ਨਾ ਲਗਭਗ ਜਾਣੋ ਹੀ ਜਾਂਦੇ ਆ ਜ਼ਮੀਨਾਂ ਤੋਂ, ਹਨਾ?
ਹਾਂਜੀ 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 ਹਾਂਜੀ
ਵੀ ਅੱਜ ਮਾਲਵੇ ਵਾਲਿਆਂ ਨੂੰ ਅੱਜ ਪਹਿਲੀ ਵਾਰ ਦੇਖਿਆ ਵੀ ਐਡਾ ਵੱਡਾ ਸਟਾਲ ਲਾਉਂਦਿਆਂ ਨੂੰ ਆਹ ਚੀਜ਼ ਲਾਈ, ਕੀ ਮਨ ਦੇ ਵਿੱਚ ਸੀਗਾ, ਕਿਵੇਂ ਸ਼ੌਕ ਸੀ ਇਸ ਚੀਜ਼ ਨੂੰ ਕਰਨ ਦਾ ਜੀ?
ਹਾਂਜੀ। ਇਹ ਐ ਜੀ, ਜਿਵੇਂ ਕਹਿੰਦੇ ਵੀ ਅੱਜ ਕੱਲ੍ਹ ਰਿਸ਼ਤੇਦਾਰੀਆਂ ਦੁਆਬੇ 'ਚ ਵੀ ਨੇ, ਮਾਝੇ 'ਚ ਵੀ ਨੇ, ਸਾਡੇ ਮਾਲਵੇ ਵਾਲਿਆਂ ਦੀਆਂ, ਜਿਵੇਂ ਬਠਿੰਡੇ ਵਾਲੇ ਇੱਧਰ ਨੂੰ ਆ ਰਹੇ ਨੇ, ਲੁਧਿਆਣੇ ਵੱਲ ਨੂੰ, ਪਟਿਆਲੇ ਵੱਲ ਨੂੰ, ਉਹ ਦੇਖੋ ਦੇਖ ਫਿਰ ਉਹਨਾਂ ਨੂੰ ਮਤਲਬ ਨੌਲੇਜ ਹੋ ਜਾਂਦੀ ਹੈ ਵੀ ਖੇਤੀ ਦੇ ਵਿੱਚ ਨਾ ਡਿਪੈਂਡ ਰਹੋ ਤੇ ਆਪਣਾ ਕਾਰੋਬਾਰ ਕਰੋ ਕੋਈ।
ਜੀ ਬਿਲਕੁਲ, ਨੌਲੇਜ ਹੋ ਜਾਂਦੀ।
ਇਸ ਕਰਕੇ ਅਸੀਂ ਇੱਧਰ ਮਤਲਬ ਕਿ ਇਹ ਕਰਿਆ
ਬਿਲਕੁਲ ਬਿਲਕੁਲ ਬਿਲਕੁਲ। ਤੁਸੀਂ ਨਾਲ ਨਾਲ ਬਾਈ ਹੁਣਾਂ ਦਾ ਆਰਡਰ ਵੀ ਨਾਲ ਲਾ ਦਿਓ ਬਾਈ ਹੁਣਾਂ ਦਾ ਜੀ।
ਹੈ ਜੀ। ਆਹ ਲੱਸੀ ਵੀ ਮਿਲਕ ਬਦਾਮ ਹੈ ਜੀ, ਪੰਜਾਹ ਰੁਪਏ ਗਲਾਸ।
ਤੇ ਅਸੀਂ ਚਾਹੁੰਦੇ ਨਾਲ ਨਾਲ ਬਾਈ ਹੁਣਾਂ ਦਾ ਕੰਮ ਵੀ ਚੱਲਦਾ ਰਹੇ ਤੇ ਨਾਲ ਨਾਲ ਸਾਡਾ ਵੀ ਕੰਮ ਚੱਲਦਾ ਰਹੇ ਤੇ ਕੰਮ ਕੋਈ ਵੀ ਨਾ ਰੁਕੇ।
ਸਾਰਾ ਕੁਝ ਘਰ ਦਾ ਹੀ ਤਿਆਰ ਕਰੀਦਾ ਜੀ ਆਪਦਾ।
ਬਿਲਕੁਲ ਬਾਈ ਜੀ, ਜਿਹੜਾ ਹੁਣ ਘਰ ਦੇ ਦੁੱਧ ਦਾ ਤਿਆਰ ਹੈ, ਇਹ ਦੁੱਧ ਤੁਸੀਂ ਆਪਣਾ ਲੈਂਦੇ ਹੋ ਜਾਂ ਕਿਵੇਂ ਹੈਗਾ, ਕੀ ਹੈ ਥੋੜਾ ਜਿਹਾ?
ਨਹੀਂ, ਦੁੱਧ ਸਾਡਾ ਜੀ ਪੰਜ ਸਾਲ ਤੋਂ ਡੈਰੀ ਹੈ ਇੱਥੇ, ਔਲਖ ਡੈਰੀ ਹੈ ਠੀਕ ਠੀਕਰੀ ਵਾਲੇ ਪਿੰਡ 'ਚ।
ਅੱਛਾ ਜੀ, ਓਕੇ ਜੀ ਜੀ।
ਸਾਡਾ ਦੁੱਧ ਉਹਨਾਂ ਤੋਂ ਹੀ ਚੱਲਦਾ ਜੀ।
ਅੱਛਾ ਜੀ
ਜਦੋਂ ਵੀ ਅਸੀਂ ਕਾਰੋਬਾਰ ਮੈਂ ਸ਼ੁਰੂ ਕਰਿਆ ਸੀ ਨਾ, ਮੈਂ ਉਹਨਾਂ ਨੇ ਪੁੱਛਿਆ ਸੀ ਮੈਨੂੰ, ਮੈਂ ਮਤਲਬ ਕਿ ਕੋਈ ਮੈਨੂੰ ਮਿਲਾਵਟ ਵਾਲਾ ਦੁੱਧ ਨਾ ਮਿਲੇ, ਤੇ ਉਹ ਕਹਿੰਦੇ
ਜੀ। ਅੱਛਾ ਜੀ, ਇਹ ਡੇਅਰੀ ਜਿਹੜੀ ਪਸ਼ੂ ਰੱਖੇ ਹੁੰਦੇ ਉਹ ਡੇਅਰੀ ਹੈ ਜੀ ਇਹ?
ਹਾਂਜੀ ਹਾਂ, ਆਪਦੇ ਮੱਝਾਂ ਗਾਈਆਂ ਉਹਨਾਂ ਨੇ ਰੱਖੀਆਂ ਹੋਈਆਂ।
ਓਕੇ ਠੀਕ ਹੈ ਜੀ, ਮੱਝਾਂ ਗਾਈਆਂ ਰੱਖੀਆਂ ਹੋਈਆਂ ਨੇ ਜੀ।
ਹਾਂਜੀ ਹਾਂਜੀ।
ਵਾਹ ਜੀ ਵਾਹ,
ਤੇ ਉਹਨਾਂ ਨੇ ਫਿਰ ਮੈਨੂੰ ਇਹ ਗੱਲ ਕਹੀ ਕਿ ਪੰਜ ਸਾਲ ਤੋਂ ਬਾਅਦ ਪਾਣੀ ਆਇਆ, ਮੈਂ ਕਿਹਾ ਤਾਂ ਹੀ ਮੈਂ ਤੁਹਾਨੂੰ ਮਤਲਬ ਇਹ ਉਹ ਕਰਿਆਗਾ।
ਕਿਆ ਬਾਤ ਹੈ।
ਹਾਂਜੀ,
ਅੱਛਾ ਤੁਹਾਨੂੰ ਦਿਖਾ ਦਈਏ ਵੀ ਆਹ ਜਿਹੜਾ ਇੱਕ ਬਾਬੂ ਜੀ ਦਾ ਡੂੰਘਾ ਪਿਆ, ਇਹਦੇ ਵਿੱਚ ਮੱਖਣ ਆਪਣੀ ਮਲਾਈ ਆ।
ਮਲਾਈ
ਤੁਹਾਨੂੰ ਇੱਧਰ ਦੀ ਦਿਖਾਉਂਦੇ ਆ ਵੀ ਅਸਲ ਦੇ ਵਿੱਚ ਕਿਹੜੀ ਕਿਹੜੀ ਚੀਜ਼ ਕਿਵੇਂ ਆ।
ਲਓ ਜੀ,
ਕਿਆ ਬਾਤ ਹੈ ਜੀ।
ਇੱਥੇ ਮੈਨੂੰ ਲੱਗਦਾ ਵੀ ਤੁਸੀਂ ਪੂਰਾ ਮਾਲਵਾ ਹੁਣ ਤੁਸੀਂ ਨਾ ਐਨ ਪਿਓਰ ਸ਼ੁੱਧ ਵਾਲੇ ਇੱਕ ਪਾਸੇ ਤੋਰ ਦਿੱਤਾ ਹੈ।
ਹਾਂਜੀ ਹਾਂ, ਬਹੁਤ ਦੂਰ ਰਤੀਏ ਤੋਂ, ਸਰਸੇ ਤੋਂ ਜਿਹੜੇ ਮਤਲਬ ਟਰੈਵਲ ਕਰਦੇ ਆਉਂਦੇ ਨੇ ਜੀ, ਉਹ ਖੜ ਕੇ ਜਾਂਦੇ ਨੇ।
ਤੇ ਮੈਨੂੰ ਅੱਛਾ ਜੀ ਜੀ ਇਹ ਬਾਪੂ ਜੀ ਪਾ ਕੇ ਮਲਾਈ ਪਾ ਰਹੇ ਹੋ ਇਹ ਹੈ ਨਾ?
ਇਹ ਮਲਾਈ ਪਾ ਰਿਹਾ ਜੀ, ਮਲਾਈ ਪਾ ਕੇ ਦਿੰਦੇ ਆ ਜੀ।
ਕਿਆ ਬਾਤ ਹੈ ਜੀ,
ਦਹੀਂ ਪਿਓਰ ਦਹੀਂ ਹੈ ਜੀ, ਇਹ ਮਿੱਠਾ ਅਦਰਕ।
ਵਾਹ ਜੀ ਵਾਹ। ਇਹ ਅਦਰਿੜਕ ਅਦਰਿੜਕਾ ਜਿਹੜਾ ਹੁੰਦਾ ਆ, ਇਹਦੇ ਬਾਰੇ ਇਹ ਦੱਸ ਦਿਓ ਵੀ ਅਦਰਿੜਕਾ ਜਿਹੜਾ ਬਣਦਾ ਕਿਵੇਂ ਹੁੰਦਾ ਸੀਗਾ, ਕਿਉਂਕਿ ਅੱਜ ਦੀ ਨਵੀਂ ਪੀੜ੍ਹੀ ਨੂੰ ਅਦਰਿੜਕੇ ਬਾਰੇ ਪਤਾ ਨਹੀਂ।
ਹਾਂ ਜੀ, ਪੁਰਾਣੇ ਬਜ਼ੁਰਗ ਪਿਆਉਂਦੇ ਹੁੰਦੇ ਆਪਾਂ ਨੂੰ। ਹਾਂ ਜੀ, ਇਹ ਬਸ ਜਿਵੇਂ ਹੁਣ ਦਹੀਂ ਹੈ ਜੀ, ਆਪਣਾ ਦੁੱਧ ਲੈ ਲਿਆ ਘਰ ਦਾ, ਉਹਨੂੰ ਦਹੀਂ ਜਮਾਤਾ ਤੇ ਦਹੀਂ ਜਮਾ ਕੇ ਉਹਨੂੰ ਆਪਾਂ ਉਹਦੇ ਪਾਣੀ ਨਹੀਂ ਪਾਉਣਾ ਤੇ ਹੈ ਜੀ ਨਹੀਂ ਬਰ ਤੇ ਆਪਾਂ ਮਤਲਬ ਕਿ ਦਹੀਂ ਜਮਾਤਾ, ਦਹੀਂ ਜਮਾ ਕੇ ਉਹਨੂੰ ਜਦ ਸੁਬਾਹ ਉੱਠੇ ਜਿਹੜੀ ਉਹਦੀ ਉਹ ਦੁੱਧ ਉਬਾਲ ਕੇ ਕਾੜਿਆ, ਉਹ ਆਪਾਂ ਮਿੱਠਾ ਕੱਢ ਕੇ ਮਲਾਈ ਜਿਹੜੀ ਤੁਸੀਂ ਦੇਖੀ ਹੈ ਇਹ ਪਾਤੀ ਹੈ।
ਹਾਂਜੀ। ਹੂੰ ਜੀ
ਤੇ ਉਸ ਤੋਂ ਬਾਅਦ ਮਤਲਬ ਜਦ ਆਪਾਂ ਮਤਲਬ ਕਿ ਦਹੀਂ ਜਮਾਤਾ ਤਾਂ ਸਵੇਰੇ ਉੱਠ ਕੇ ਪੰਜ ਵਜੇ ਚਾਰ ਵਜੇ ਉਹਨੂੰ ਰਿੜਕ ਲੈਣਾ ਇਕੱਲੇ ਦਹੀਂ ਨੂੰ, ਉਹ ਚੀਨੀ ਪਾ ਦੇਣੀ ਹੈ ਤੇ ਉਦੋਂ ਬਾਅਦ ਗਲਾਸ ਭਰ ਦੇਣੇ ਨੇ।
ਜੀ ਬਿਲਕੁਲ।
ਗਲਾਸ ਭਰ ਕੇ
ਤੇ ਇਹਦੀ ਮੇਨ ਪ੍ਰੋਸੀਜਰ ਕਹਿ ਲਈਏ ਆਪਾਂ ਵੀ ਨਾ ਇਹਦੀ ਪੂਰੀ ਲੱਸੀ ਬਣਾਉਣੀ ਆ ਤੇ ਨਾ ਹੀ ਇਹਦਾ ਪੂਰਾ ਦਹੀਂ ਰਹਿਣਾ ਆ, ਇਹ ਮਤਲਬ ਅੱਧ ਰਿੜਕ ਕਹਿੰਦੇ ਆ, ਅੱਧੇ ਕੁ ਦੇ ਟਾਈਮ ਦੇ ਵਿੱਚ
ਇਹਨੂੰ ਅੱਧ ਰਿੜਕ ਕਹਿੰਦੇ ਆ ਜੀ। ਜੇ ਪੂਰਾ ਰਿੜਕਾਂਗੇ ਤਾਂ ਮੱਖਣੀ ਆ ਜੂਗੀ, ਅੱਧ ਰਿੜਕ ਇਹ ਮਤਲਬ ਹੋ ਜੂਗਾ।
ਇਹਦੇ ਵਿੱਚ ਮੱਖਣ ਵੀ ਆ ਜਾਣਾ, ਨਾਲ ਹੀ ਇਹਦੇ ਵਿੱਚ ਦਹੀਂ ਦਾ ਟੇਸਟ ਵੀ ਆ ਜਾਣਾ, ਲੱਸੀ ਦਾ ਟੇਸਟ ਵੀ ਆ ਜਾਣਾ, ਸਾਰਾ ਕੁਝ ਨਾਲ ਇਕੱਠਾ ਹੋ ਜਾਣਾ ਜੀ।
ਹਾਂ ਜੀ ਹਾਂ, ਹਾਂ ਜੀ ਹਾਂ।
ਤੇ ਬਾਈ ਜੀ ਇਹ ਸ਼ੌਕ ਸੀਗਾ ਤੁਹਾਨੂੰ ਇਹ ਕਰਨ ਦਾ ਜਾਂ ਕਿਵੇਂ ਕੋਈ ਮਜਬੂਰੀ ਬਣ ਗਈ?
ਨਹੀਂ, ਸ਼ੌਕ ਵੀ ਹੈ ਜੀ, ਮਜਬੂਰੀ ਵੀ ਹੈ।
ਜੀ
ਕਾਰੋਬਾਰ ਦੂਜੀ ਗੱਲ, ਪਹਿਲੀ ਗੱਲ ਜਦ ਮਤਲਬ ਬੰਦਾ ਪੰਜਾਹ ਤੋਂ ਟੱਪ ਜਾਂਦਾ, ਉਹਦੀ ਮਤਲਬ ਉਮਰ ਨੂੰ ਟਾਈਮ ਕੱਢਣਾ ਔਖਾ ਹੋ ਜਾਂਦਾ।
ਹਾਂਜੀ।
ਇਹ ਸਾਡਾ ਟਾਈਮ ਪਾਸ ਵੀ ਹੈ,
ਅੱਛਾ ਜੀ, ਅੱਛਾ ਮਤਲਬ ਮਜਬੂਰੀ ਪੈਸੇ ਪੱਖੋਂ ਨਹੀਂ, ਮਜਬੂਰੀ ਟਾਈਮ ਪਾਸ ਪੱਖੋਂ ਆ।
ਟਾਈਮ ਪਾਸ ਪੱਖੋਂ ਹੈ ਜੀ।
ਕਿਆ ਬਾਤ ਹੈ ਜੀ।
ਤੇ ਉਹ ਕਹਿੰਦੇ ਵੀ ਨਾਲੇ ਪੁੰਨ ਤੇ ਨਾਲੇ ਫਲੀਆਂ, ਨਾਲੇ ਤਾਂ ਅਗਲਾ ਪੀ ਕੇ ਜਾਂਦਾ, ਸੀਸ ਦੇ ਕੇ ਜਾਂਦਾ, ਮਤਲਬ ਕਿ ਤੇ ਨਾਲੇ ਪੈਸੇ ਦੇ ਜਾਂਦਾ।
ਨਾਲੇ ਪੁੰਨ ਨਾਲੇ ਫਲੀਆਂ, ਬਿਲਕੁਲ। ਨਾਲੇ ਬਾਈ ਜੀ ਇੱਕ ਚੀਜ਼ ਹੋਰ ਵੀ ਆ, ਹੁਣ ਜਦੋਂ ਨਵੇਂ ਲੋਕ ਆਉਂਦੇ ਨੇ, ਨਵੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਨਵੀਆਂ ਸਾਂਝਾਂ ਵੱਧਦੀਆਂ ਨੇ,
ਹਾਂ ਜੀ ਹਾਂ, ਬੰਦੇ ਨਾਲ ਸੀਨੇ ਪਸੀਨੇ ਰੱਖ ਕੇ ਸੌ ਚੀਜ਼ਾਂ ਦੀ ਨੌਲੇਜ ਮਿਲਦੀ ਹੈ। ਕੋਈ ਦੱਸ ਕੇ ਜਾਂਦਾ ਇਹ 'ਚ ਆਹ ਤਬਦੀਲ ਕਰੋ ਜੀ, ਆਹ ਪਾਓ, ਹੋਰ ਵਧਾਓ।
ਨੌਲੇਜ ਮਿਲਦੀ ਹੈ ਜੀ। ਜੀ ਜੀ ਵਾਹ ਜੀ ਵਾਹ,
ਅਸੀਂ ਹਰ ਮਤਲਬ ਰੋਜ਼ ਹਫ਼ਤੇ ਬਾਅਦ ਕੁਆਲਿਟੀ ਦੱਸ ਕੇ ਅਸੀਂ ਵਧਾ ਦਿੰਦੇ ਹਾਂ।
ਕਿਆ ਬਾਤ ਹੈ
ਪਹਿਲਾਂ ਅਸੀਂ ਇਕੱਲੀ ਮਤਲਬ ਕਿ ਲੱਸੀ ਅਤੇ ਮਿਲਕ ਬਦਾਮ, ਕਾਜੂ ਅਤੇ ਬਦਾਮ ਅਤੇ ਮਗਜ ਚਾਰ ਪੰਜ ਉਹ ਪਾਉਂਦੇ।
ਜੀ। ਅੱਛਾ ਜੀ।
ਅਤੇ ਫਿਰ ਸਾਨੂੰ ਇੱਕ ਮਤਲਬ ਲੁਧਿਆਣੇ ਤੋਂ ਆਏ, ਉਹ ਕਹਿੰਦੇ ਇਹ 'ਚ ਮਤਲਬ ਤੁਸੀਂ ਕਿਉੜਾ ਅਤੇ ਛੋਟੀ ਇਲਾਇਚੀ ਦਾ ਪਾਊਡਰ ਪਾਓ।
ਹੂੰ ਅੱਛਾ ਜੀ,
ਫਿਰ ਅਸੀਂ ਮਤਲਬ ਹਫ਼ਤੇ ਤੋਂ ਛੋਟੀ ਇਲਾਇਚੀ ਅਤੇ ਪਾਊਡਰ ਆਦਾ ਕਿਉੜਾ।
ਵਾਹ ਜੀ ਵਾਹ। ਫਿਰ ਨਾਲ ਉਹ ਐਡ ਕਰਤਾ,
ਹਾਂਜੀ, ਉਹ ਕਿਉੜਾ ਹੁਣ ਤੇ ਅਸੀਂ ਪੀਤੀ, ਟੇਸਟ ਆਇਆ ਹੋਣਾ।
ਕਿਆ ਬਾਤ ਜੀ। ਨਾਲ ਨਾਲ ਪੈਸੇ ਵੀ ਕੱਟ ਲਓ ਜੀ ਬਾਈ ਹੁਣਾਂ ਦੇ। ਤੇ ਬਾਈ ਜੀ ਕਿਵੇਂ ਲੱਗਾ ਪਹਿਲਾਂ ਤਾਂ ਮੈਨੂੰ ਦੱਸੋ ਤੁਸੀਂ, ਮਿਲਕ ਬਦਾਮ ਪੀਤਾ ਕਿਵੇਂ ਲੱਗਿਆ?
ਬਹੁਤ ਸਵਾਦ, ਬਹੁਤ ਜ਼ਿਆਦਾ।
ਵਧੀਆ ਲੱਗਿਆ? ਅੱਛਾ ਬਾਈ ਇੱਕ ਚੀਜ਼ ਹੋਰ ਦੱਸਿਓ ਵੀ ਜਿਹੜੀਆਂ ਅੱਜ ਦੇ ਟਾਈਮ 'ਚ ਪੰਜਾਬੀ ਕੋਸ਼ਿਸ਼ ਕਰ ਰਹੇ ਨੇ, ਇਹ ਕਿਵੇਂ ਤੁਹਾਨੂੰ ਲੱਗਦੀਆਂ ਨੇ ਵੀ ਇਹ ਪੰਜਾਬੀਆਂ ਨੂੰ ਵਾਕਈ ਅੱਗੇ ਆਉਣਾ ਚਾਹੀਦਾ ਚੀਜ਼ਾਂ ਨੂੰ?
ਚਾਹੀਦਾ ਜੀ, ਬਿਲਕੁਲ ਚਾਹੀਦਾ। ਬਹੁਤ ਸਾਫ ਸੁਥਰਾ, ਨਾਲੇ ਪਤਾ ਸਾਨੂੰ ਸਾਰਾ ਕੁਝ ਬੰਦੇ ਆਪਾਂ ਨੂੰ ਦਿਖਾ ਰਹੇ।
ਨਾਲੇ ਇੱਕ ਤਾਂ ਬਈ ਕਿੱਥੋਂ ਤੁਸੀਂ?
ਅਸੀਂ ਨਵੇਂ ਸ਼ਹਿਰ ਤੋਂ।
ਨਵੇਂ ਸ਼ਹਿਰ ਤੋਂ। ਵਾਹ ਜੀ ਵਾਹ, ਮੇਰੇ ਏਰੀਆ ਦੇ ਵਿੱਚੋਂ ਤੁਸੀਂ ਜੀ, ਕਿਆ ਬਾਤ ਹੈ ਜੀ।
ਹਾਂਜੀ।
ਐਡੀ ਦੂਰੋਂ ਇੱਥੇ ਬਾਈ ਬਾਈ ਇੱਥੇ ਵਾਕਈ ਲੱਸੀ ਦੱਸੋ ਪਹਿਲਾਂ ਮਿਲਕ ਬਦਾਮ ਕਿਵੇਂ ਲੱਗਿਆ?
ਬਿਲਕੁਲ ਬਿਲਕੁਲ ਜੀ, ਬਹੁਤ ਸਵਾਦ ਸੀ।
ਕਿਆ ਬਾਤ ਹੈ ਜੀ। ਤੇ ਨਾਲੇ ਦੂਜੀ ਗੱਲ ਇਹ ਆ ਵੀ ਜਦੋਂ ਸਰਦਾਰ ਭਰਾ ਵੇਖਦਾ ਹੋਵੇ ਤਾਂ ਨਾਲੇ ਉੱਥੇ ਰੁਕਣਾ ਬਣਦਾ ਹੈ ਨਾ।
ਉਹ ਤਾਂ ਹੈ ਜੀ, ਬੱਚਿਆਂ ਨੇ ਪੀਤਾ
ਬਿਲਕੁਲ ਜੀ ਬਿਲਕੁਲ।
ਅੱਛਾ ਜੀ, ਕੀ ਬਾਤ ਹੈ, ਬਹੁਤ ਵਧੀਆ ਲੱਗਿਆ ਭਾਜੀ, thank you so much ਜੀ। ਤੇ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਇੱਕ ਜਿਹੜੀ ਨਵੀਂ ਮੁਹਿੰਮ ਜਿਹੜੀ ਸ਼ੁਰੂ ਹੋਈ ਸੀ ਪੰਜਾਬ ਦੇ ਵਿੱਚ ਵੀ ਪੰਜਾਬੀਆਂ ਦੇ ਕੋਲੋਂ ਖਾਓ ਤੇ ਪੰਜਾਬੀਆਂ ਦੇ ਨਾਲ ਖੜੋ, ਤੇ ਹੁਣ ਇਸ ਟਾਈਮ ਇਹ ਚੀਜ਼ ਹੋ ਗਿਆ ਵੀ ਜਿਹੜੇ ਜਿੱਥੇ ਵੀ ਸਾਡੇ ਪੰਜਾਬੀ ਭਰਾ ਬਣਾਉਂਦੇ ਨੇ ਤੇ ਖਾਣਾ ਬਣਾਉਂਦੇ ਨੇ, ਜੋ ਵੀ ਕੰਮ ਕਰਦੇ ਨੇ, ਉੱਥੇ ਸਾਰੇ ਪੰਜਾਬੀ ਸਪੋਰਟ ਕਰਦੇ ਨੇ। ਭਾਈ ਕਿਵੇਂ, ਪੱਕੀ ਗੱਲ ਹੈ ਨਾ ਪੂਰੀ?
ਹਾਂਜੀ ਹਾਂ, ਸਰਦੀ 'ਚ ਅਸੀਂ ਮਤਲਬ ਦੁਸਹਿਰੇ ਤੋਂ ਬਾਅਦ, ਹੋਲੀ ਤੋਂ ਬਾਅਦ, ਇਹ ਲਾ ਲਓ ਵੀ ਉਦੋਂ ਸਰਦੀ ਸ਼ੁਰੂ ਹੋ ਜਾਂਦੀ ਹੈ ਤੇ ਉਦੋਂ ਅਸੀਂ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਲਾਉਂਦੇ ਹਾਂ।
ਅੱਛਾ ਜੀ, ਹਾਂਜੀ, ਉਹ ਵਾਹ ਜੀ ਵਾਹ। ਤੇ ਉਹ ਬਣਾਉਂਦਾ ਕੌਣ ਆ ਬਾਈ ਜੀ ਫਿਰ?
ਬਾ ਘਰੇ ਮਿਸਿਜ ਵੀ ਨੇ ਤੇ ਬਾਕੀ ਇੱਕ ਕੰਮ ਵਾਲੀ ਲਾ ਲੈਂਦੇ ਹਾਂ, ਮੱਕੀ ਰੋਟੀ ਬਣਾਉਣ ਦੀ ਕਾਰੀਗਰ ਹੋਵੇ।
ਅੱਛਾ ਅੱਛਾ ਜੀ, ਫਿਰ ਉਹ ਤੁਸੀਂ ਨਾਲ ਨਾਲ ਉਹ ਸਾਰਾ ਉਹ ਵੀ ਕੰਮ ਕਰਦੇ ਹੋ।
ਹਾਂਜੀ ਹਾਂਜੀ, ਉਹ ਵੀ ਕਰਦੇ। ਉਹ ਪਿਛਲੇ ਸਾਲ ਲਾਈ ਸੀ ਲੱਸੀ, ਐਤਕੀ ਸਾਲ ਲਾਈ ਹੈ।
ਅੱਛਾ, ਲੱਸੀ ਤੁਸੀਂ ਫਸਟ ਟਾਈਮ ਸ਼ੁਰੂ ਕੀਤੀ ਆ।
ਹਾਂਜੀ,
ਤੇ ਬਾਈ ਸਾਗ ਦਾ ਕਿਵੇਂ ਦਾ ਐਕਸਪੀਰੀਅੰਸ ਰਿਹਾ ਸੀ? ਸਾਗ ਦਾ ਕਿਵੇਂ ਲੋਕਾਂ ਦਾ ਰੁਝਾਨ ਕਿਵੇਂ ਦਾ ਸੀ ਉਹਦੇ ਵਿੱਚ?
ਬਹੁਤ ਵਧੀਆ ਜੀ। ਬਹੁਤ ਦੇਖੋ, ਅਸੀਂ ਕੁਆਲਿਟੀ ਦੇਵਾਂਗੇ ਨਾ ਤਾਂ ਗਾਹਕ ਆਪੇ ਦੱਸਦਾ ਹੈ।
ਹੂੰ, ਆਪੇ ਦੱਸਦਾ।
ਜਿਹੜਾ ਗਾਹਕ ਹੈ ਉਹ ਫੈੜ ਹੈ, ਜਿਵੇਂ ਦੁੱਧ ਨੂੰ ਫੈੜ ਮਸ਼ੀਨਾਂ ਲਾਉਂਦੀਆਂ ਨੇ, ਤੇ ਇਹ ਤੁਹਾਡੇ ਜਿਹੜਾ ਮਾਸੀ ਚੀਜ਼ ਤਿਆਰ ਕਰਦੇ ਹੋ, ਉਹ ਤੁਹਾਡੀ ਮਤਲਬ ਜਿਹੜੀ ਫੈੜ ਹੈ ਨਾ, ਉਹ ਕਸਟਮਰ ਹੈ।
ਹਾਂ ਹਾਂ, ਹਾਂਜੀ,
ਕਸਟਮਰ ਦੱਸੇ ਆਹ ਘਾਟ ਹੈ, ਆਹ ਫਿਰ ਉਹ ਸੁਧਾਰ ਕਰ ਲਈਦਾ ਹੈ ਜੀ।
ਕਿਆ ਬਾਤ ਹੈ ਜੀ, ਬਹੁਤ ਵਧੀਆ। ਬਾਈ ਜੀ ਪਹਿਲਾਂ ਤਾਂ ਤੁਸੀਂ ਦੱਸੋ ਲੱਸੀ ਕਿਵੇਂ ਦੀ ਲੱਗੀ ਤੁਹਾਨੂੰ?
ਨਜ਼ਾਰੇ ਆਉਂਦੇ ਨੇ।
ਪੂਰੇ ਨਜ਼ਾਰੇ? ਕਿਆ ਬਾਤ ਹੈ।
ਇਹ ਬਚਪਨ ਵਾਲਾ ਸਾਨੂੰ ਯਾਦ ਆ ਗਿਆ,
ਜਿਹੜਾ ਬਚਪਨ ਚ
ਹਾਂਜੀ,
ਕਿਉਂਕਿ ਉਮਰ ਦੇ ਹਿਸਾਬ ਨਾਲ ਦੱਸਦੇ ਆ ਵੀ ਤਿਰਾਸੀ ਸਾਲ ਉਮਰ ਹੋ ਗਈ।
ਅਦਰੜਕਾ ਪੀਂਦੇ ਹੁੰਦੇ ਸੀ। ਅੱਛਾ ਜੀ, ਅੱਛਾ ਜੀ, ਵਾਹ ਜੀ ਵਾਹ,
ਅਸੀਂ ਬਚਪਨ ਦੇ ਵਿੱਚ ਇਹ ਚੀਜ਼ਾਂ ਬਣਾਉਂਦੇ ਸੀ, ਘਰ ਪੀਂਦੇ ਸੀ।
ਕਿਆ ਬਾਤ ਹੈ।
ਅੱਜ ਹੁਣ ਉਹ ਦੁਬਾਰਾ ਹੁਣ ਫੇਰ ਮਿਲਣ ਲੱਗ।
ਅੱਛਾ, ਕਿਆ ਬਾਤ ਹੈ ਜੀ, ਬਹੁਤ ਵਧੀਆ ਲੱਗਾ ਨਾ ਅੱਜ ਇੱਥੇ।
ਹਾਂ, ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ।
ਵਾਹ ਜੀ ਵਾਹ। ਤੇ ਇੱਥੇ ਰੋਜ਼ਾਨਾ ਆਉਂਦੇ ਹੋ ਤੁਸੀਂ?
ਅਸੀਂ ਸਾਡਾ ਤਾਂ ਰੋਜ਼ ਦਾ ਆਉਣ ਜਾਣਾ ਜੀ, ਸਾਡੇ ਪਿੰਡ ਤੋਂ ਚਾਰ ਕਿਲੋਮੀਟਰ ਆ ਬਰਨਾਲਾ ਸ਼ਹਿਰ ਸਾਨੂੰ ਪੈਂਦਾ, ਅਸੀਂ ਰੋਜ਼ਾਨਾ ਇੱਥੇ ਆਉਂਦੇ ਹਾਂ।
ਅੱਛਾ, ਚਾਰ ਕਿਲੋਮੀਟਰ ਦੂਰ ਹੈ ਪਿੰਡ ਤੁਹਾਡਾ। ਅੱਛਾ ਜੀ, ਬਸ ਜਦੋਂ ਲੰਘਣਾ ਤੇ ਬਾਈ ਜੀ ਹੋਣਾ ਕੋਲ ਹੋ ਕੇ ਜਾਂਦੇ।
ਹਾਂ, ਖੜ੍ਹ ਜਾਂਦੇ ਹਾਂ। ਹਾਂਜੀ ਹਾਂਜੀ ਹਾਂਜੀ।
ਬਹੁਤ ਵਧੀਆ ਜੀ, ਬਹੁਤ ਵਧੀਆ।
ਇਹ ਇਹ ਚੀਜ਼ ਮਿਲਦੀ ਨਹੀਂ ਹੁਣ, ਮਿਲਦੀ।
ਇਹ ਮਿਲਦੀ ਨਹੀਂ ਜੀ, ਨਹੀਂ ਮਿਲਦੀ। ਲੱਸੀਆਂ ਤਾਂ ਬਹੁਤ ਪੀਂਦੀਆਂ ਨੇ, ਬਾਕੀ ਸਮਾਨ ਬਹੁਤ ਮਿਲ ਜਾਂਦਾ, ਪਰ ਜਿਹੜੇ ਇਹ ਅਦਰੜਕਾ ਆ ਇਹ ਨਹੀਂ ਕਿਤੇ ਮਿਲਦਾ।
ਹਾਂਜੀ ਹਾਂਜੀ। ਹਾਂ, ਇਹਨਾਂ ਦੇਖੋ ਜੀ, ਜੇ ਲੱਸੀ ਆਪਣਾ ਦੁੱਧ ਲੈ ਲੈਣਾ ਜਾਂ ਲੱਸੀ ਲੈ ਲੈਣੀ ਜਿਹੜੀ ਪਈ ਹੁੰਦੀ, ਉਹ ਜੇ ਮੱਝ ਦਾ ਦੁੱਧ ਚੋ ਕੇ ਪਾਉਂਦੇ ਹੁੰਦੇ ਡਾਇਰੈਕਟ,
ਹਾਂ ਹਾਂ ਹਾਂ, ਡਾਇਰੈਕਟ।
ਇਹ ਵੀ ਮੱਝਾਂ ਦਾ ਹੀ ਹੈ ਜੀ, ਡੈਰੀ ਦਾ ਨਹੀਂ ਹੈ।
ਹਾਂ, ਡਾਇਰੈਕਟ ਪਾਉਂਦੇ ਨੇ, ਉਹ ਨਜ਼ਾਰਾ ਆਉਂਦਾ।
ਹਾਂ,
ਤਾਂ ਹੁਣ ਤਾਂ ਚਲੋ ਹੋਰ ਕੁਛ ਭਾਈ ਭਾਈ ਜੀ ਨੇ ਦੱਸਿਆ ਵੀ ਇੱਕ ਦੋ ਚੀਜ਼ਾਂ ਗਾਹਕਾਂ ਨੇ ਦੱਸੀਆਂ ਹੈਂ, ਉਹ ਵੀ ਇਹਨਾਂ ਨੇ ਲਾਗੂ ਕੀਤੀਆਂ।
ਕਾਕਣ ਦੱਸੂਗਾ ਲਾਗੂ ਕੀਤੀ ਹੈ ਜੀ, ਕਿਆ ਬਾਤ।
ਹਾਂ, ਜੋ ਸੁਝਾਅ ਕੋਈ ਦਿੰਦਾ ਉਹਨੂੰ ਮੰਨਣਾ ਵੀ ਚਾਹੀਦਾ।
ਨਹੀਂ ਤਾਂ ਅੱਗੇ ਦ੍ਰਿੜਕਾ ਜਦੋਂ ਬੇਬੇ ਰਿੜਕਦੀ ਹੁੰਦੀ ਸੀ ਦੁੱਧ, ਉਹ ਚੋਂ ਜਦੋਂ ਉਹਨਾਂ ਨੇ ਕੱਢ ਕੇ ਬਾਟੀ ਚੋਂ ਪਾ ਕੇ ਦੇ ਦੇਣਾ ਤੇ ਵਿੱਚ ਖੰਡ ਆਪ ਰਲਾਈ ਦੀ ਹੁੰਦੀ ਸੀ
ਹਾਂਜੀ ਹਾਂ, ਖੰਡ
ਠੰਡਾ ਭਰਵਾਈ
ਹਨਾ, ਉਦੋਂ ਖੰਡ ਆਪ, ਸ਼ੱਕਰ ਆਪ ਰਲਾਉਣੀ ਹੁੰਦੀ ਸੀਗੀ ਚਮਚੇ ਨਾਲ, ਤੇ ਫਿਰ ਉਹ ਖਾਣੀ, ਉਹ ਵਧੀਆ ਜ਼ਬਰਦਸਤ ਚੀਜ਼ ਹੁੰਦੀ ਸੀ।
ਨਾਲ ਬਸ ਚਮਚੇ ਨਾਲ ਫੈਂਟਿਆ। ਹਾਂਜੀ
ਬਹੁਤ ਵਧੀਆ ਜੀ,
ਤੇ ਮਤਲਬ ਪੂਰੀ ਠੰਡਕ ਕਹਿੰਦੇ ਠਾਰ ਦਿੰਦੀ ਹੁੰਦੀ ਸੀ ਸਰੀਰ ਨੂੰ।
ਹਾਂ, ਨਜ਼ਾਰਾ ਆਉਂਦਾ ਜੀ।
ਹਾਂਜੀ ਹਾਂ
ਹੁਣ ਜਿਵੇਂ ਅੱਜ ਨਜ਼ਾਰਾ ਆ ਰਿਹਾ, ਇਹ ਸਾਨੂੰ ਪੁਰਾਣੀ ਯਾਦਗਾਰ।
ਕਿਆ ਬਾਤ, ਕਿਆ ਬਾਤ, ਬਹੁਤ ਵਧੀਆ ਲੱਗਾ ਬਾਈ ਜੀ, ਬਹੁਤ ਵਧੀਆ ਲੱਗਾ। ਹਾਂਜੀ ਬਾਈ ਜੀ। ਅੱਛਾ ਬਾਈ ਜੀ, ਹੁਣ ਦਿਖਾ ਦਈਏ ਪਹਿਲਾਂ ਆਪਾਂ ਕੀ ਕੀ ਹੈਗਾ ਆਪਣੇ ਕੋਲ।
ਹਾਂਜੀ ਹਾਂਜੀ। ਆਹ ਦੇਖੋ ਜੀ, ਆਪਣੇ ਕੋਲੇ
ਇਹ ਗਲਾਸ ਭਾਈ ਜੀ ਘਰੋਂ ਹੀ ਭਰ ਕੇ ਲੈ ਕੇ ਆਉਂਦੇ ਤੁਸੀਂ?
ਹਾਂ ਜੀ, ਘਰੋਂ ਭਰ ਕੇ ਜੀ।
ਇਧਰ ਖੋਲ ਦਿਓ ਮਾੜਾ ਜਿਹਾ। ਅੱਛਾ ਅੱਛਾ ਜੀ,
ਹਾਂ ਜੀ, ਘਰੋਂ ਭਰ ਕੇ। ਆ ਮਿਲਕ ਬਦਾਮ ਹੈ। ਹਾਂ, ਯਾ ਇਹ ਗਲਾਸ ਪਏ ਨੇ, ਮੈਂ ਮਿਲਕ ਦਿਖਾਉਣਾ ਤੁਹਾਨੂੰ।
ਓਕੇ। ਇਹ ਸਾਰੇ ਜਿਹੜੇ ਤੁਸੀਂ ਘਰੋਂ ਬਣ ਕੇ ਭਰ ਲੈ ਕੇ ਆਉਂਦੇ ਹੋ, ਕਿਆ ਬਾਤ ਹੈ।
ਹਾਂ ਜੀ, ਘਰੋਂ ਜੀ।
ਤੇ ਮਤਲਬ ਕਿੰਨੇ ਕੁ ਗਲਾਸ ਤੁਸੀਂ ਬਣਾ ਕੇ ਲੈ ਕੇ ਆਉਂਦੇ ਹੋ, ਕਿੰਨੀਆਂ ਕਰੇਟਾਂ ਆ ਜਾਂਦੀਆਂ ਨੇ?
ਆ ਦੇਖ, ਇਹ ਤਕਰੀਬਨ ਜੀ ਮਤਲਬ ਕਿ ਚਾਲੀ ਕੁ ਗਲਾਸ ਹੁੰਦੇ ਆ ਤੇ ਅਠਾਈ ਤੀਹ ਕੁ ਮਿਲਕ ਬਦਾਮ ਦੇ ਬੋਤਲ।
ਅੱਛਾ, ਤੇ ਜਦੋਂ ਵਿਕ ਜਾਂਦੇ ਦੁਬਾਰਾ ਫਿਰ ਰਿਪੀਟ ਪਿੱਛੋਂ ਘਰੋਂ ਆ ਜਾਂਦੇ ਨੇ?
ਹਾਂ ਜੀ, ਨਵੇਂ ਸੀ। ਹਾਂ ਜੀ, ਮੈਂ ਜਾ ਕੇ ਕਰਾਂਗੇ ਜੀ ਰਾਤ ਨੂੰ।
ਅੱਛਾ, ਜਾ ਕੇ ਰਾਤ ਨੂੰ ਕਰਦੇ ਆ।
ਹੁਣ ਦੁੱਧ ਵਾਲਿਆ ਪਿਆ ਹੈ, ਮਤਲਬ ਕਿ ਦੁੱਧ ਵਾਲ ਕੇ।
ਅੱਛਾ, ਮਤਲਬ ਹਜੇ ਕੰਮ ਥੋੜਾ ਜਿਹਾ ਸਲੋ ਚੱਲਦਾ,
ਹਾਂ ਜੀ, ਥੋੜ੍ਹੇ ਸਾਨੂੰ ਉਹ ਹੋਏ ਨੂੰ ਮਹੀਨਾ, ਇੱਕ ਮਹੀਨਾ ਹੋਇਆ, ਕਿਉਂਕਿ ਲੇਟ ਹੋ ਗਏ ਨਾ।
ਮਹੀਨਾ ਹੋਇਆ ਹਜੇ।
ਇਹ ਸਾਡਾ ਜਿਹੜਾ ਗੱਡੀ ਦਾ ਜੁਗਾੜ ਹੈ, ਲੇਟ ਹੋਇਆ, ਮਤਲਬ ਮਿਸਤਰੀਆਂ ਨੇ ਰਾਹ ਨਾ ਦਿੱਤਾ।
ਅੱਛਾ ਜੀ, ਕਿਆ ਬਾਤ ਹੈ। ਤੇ ਬਾਈ ਜੀ ਉਹ ਮਲਾਈ ਵੀ ਦਿਖਾ ਦਿਓ ਇੱਕ ਵਾਰੀ ਜਿਹੜੀ ਤੁਹਾਡੀ ਮਲਾਈ ਸੀਗੀ।
ਹਾਂਜੀ
ਅੱਛਾ ਜੀ, ਇਹ ਤੁਹਾਡਾ ਸਮਾਨ ਬਣਾਉਂਦੇ ਲੇਟ ਹੋ ਗਿਆ ਜਿਹੜਾ ਤੁਹਾਡੀ ਆ ਪੂਰੀ ਜਿਹੜੀ ਹੈਗੀ ਰੇਹੜੀ।
ਹਾਂ ਜੀ, ਇਹਨੇ ਲੇਟ ਕਰਤੀ ਆ। ਦੇਖੋ ਜੀ, ਮਿਲਟਨ ਦਾ ਡੱਬਾ ਜੀ, ਇਹਦੇ 'ਚ ਪੱਕਾ ਕਰਕੇ ਰੱਖੀ ਨੇ, ਮਲਾਈ ਹੈ ਇਹ।
ਕਿਆ ਬਾਤ। ਅੱਛਾ ਜੀ, ਵਾਹ ਜੀ ਵਾਹ। ਆਹ ਮਲਾਈ ਹੈ ਜੀ, ਪਿਓਰ ਮਲਾਈ ਹੈ ਜੀ ਇਹ।
ਹਾਂ ਹਾਂਜੀ,
ਬਹੁਤ ਮਲਾਈ ਆ ਜੀ।
ਕਿਆ ਬਾਤ ਹੈ ਭਾਜੀ, ਬਹੁਤ
ਜੀ
ਇਹਨੂੰ ਗਰਮ ਕਰ ਲਾਂਗੇ
ਵਧੀਆ।
ਉਹ ਜਿਵੇਂ ਗੁਰਬਾਣੀ ਕਹਿੰਦੇ, ਜਿਸ ਕੀ ਵਸਤੂ ਤਿਸ ਆਗੇ ਰੱਖੈ, ਇਹ ਗਾਹਕਾਂ ਦੀ ਅਮਾਨਤ ਹੈ।
ਆਹੋ, ਮੰਨਤ ਹੈ ਜੀ।
ਅਸੀਂ ਦੁੱਧ ਜਿਹੜਾ ਲੈਂਦੇ ਹਾਂ, ਉਹ ਗਾਹਕਾਂ ਦੀ ਮਲਾਈ ਜਿਹੜੀ ਉਹ ਗਾਹਕਾਂ ਵਾਸਤੇ ਰੱਖੇ, ਘਰੇ ਨਹੀਂ ਵਰਤ
ਨਹੀਂ ਤਾਂ ਕਈ ਤਾਂ ਲੋਕ ਮਲਾਈ ਲਾ ਕੇ ਉਦੋਂ ਦੀ ਚਲੋ ਜੀ ਦੇਸੀ ਘਿਓ ਬਣਾ ਲਓ,
ਨਾ ਵੀ ਕਿ ਉਹ ਕਹਿੰਦੇ ਨੇ ਸਾਨੂੰ
ਨਾਲ ਦੀ ਨਾਲ ਜੀ ਦੇਸੀ ਘਿਓ ਬਣਾ
ਹਨਾ, ਵੀ ਦਹੀਂ ਨੂੰ ਰਿੜਕ ਕੇ ਚਲੋ ਜੀ ਭਾਈ ਦੇ ਦਿਓ, ਤੋਰ ਦਿਓ।
ਸਾਨੂੰ ਆਖਰ ਸਾਨੂੰ ਕਹਿੰਦੇ ਨੇ ਜੀ ਵੀ ਤੁਸੀਂ ਦੇਸੀ ਘਿਓ ਬਣਾਇਆ ਕਰੋ। ਮਾਂ ਨਹੀਂ, ਰੱਬ ਨੂੰ।
ਕਿਆ ਬਾਤ ਹੈ ਭਾਜੀ। ਤੇ ਹੁਣ ਮਿਲਕ ਬਦਾਮ ਵੀ ਦਿਖਾ ਦਿਓ ਜੀ ਬਾਈ ਜੀ।
ਹਾਂਜੀ
ਤੇ ਲੱਸੀ ਵਾਲਾ ਰਿਵਿਊ ਅਸੀਂ ਬਾਬਾ ਜੀ ਕੋਲ ਲੈ ਲਿਆ, ਬਾਈ ਜੀ ਉਹਨਾਂ ਦੱਸਿਆ ਵੀ ਬਹੁਤ ਜ਼ਬਰਦਸਤ ਲ- ਅਹ ਬਣਾਉਂਦੇ ਨੇ।
ਹਾਂ, ਆਹ ਦੇਖ, ਇਹ ਬੋਤਲਾਂ ਜੀ ਮਿਲਕ ਬਦਾਮ ਦੀਆਂ।
ਤੇ ਇਹ ਆ ਜੀ ਮਿਲਕ ਬਦਾਮ ਦੀਆਂ ਬੋਤਲਾਂ।
ਹਾਂਜੀ, ਇਹ 'ਚ ਕਾਜੂ, ਬਦਾਮ, ਚਾਰੇ ਮਗਜ ਤੇ ਇਹ ਪਾਈਂਦੇ।
ਅੱਛਾ ਜੀ ਜੀ ਅੱਛਾ ਜੀ
ਬਾਕੀ ਚ ਹਾਂ ਫਲੇਵਰ ਹੈ, ਕਿਉੜਾ ਤੇ ਛੋਟੀ ਇਲਾਇਚੀ।
ਅੱਛਾ ਜੀ। ਤੇ ਰੇਟ ਰੇਟ ਕੀ ਹੈ ਬਾਈ ਜੀ?
ਇਹ ਪੰਜਾਹ ਰੁਪਏ ਬੋਤਲ ਹੈ, ਲੱਸੀ ਪੰਜਾਹ।
ਇਹ ਵੀ ਪੰਜਾਹ ਰੁਪਏ ਤੇ ਲੱਸੀ ਵੀ ਪੰਜਾਹ ਰੁਪਏ।
ਹਾਂਜੀ, ਉਹ ਗਲਾਸ।
ਲੱਸੀ ਦਾ ਗਲਾਸ ਹੀ ਆਪਾਂ ਕੱਢ ਕੇ ਰੱਖ ਦਈਏ ਜੀ ਉੱਪਰ ਮਾੜਾ ਜਿਹਾ।
ਹਾਂਜੀ ਹਾਂ,
ਕਿਆ ਬਾਤ ਹੈ ਜੀ।
ਆਹ ਗਲਾਸ
ਆਹ ਗਲਾਸ ਦੇਖ ਸਕਦੇ ਹੋ ਤੁਸੀਂ, ਗਲਾਸ ਕਾਫੀ ਖਾਸਾ ਵੱਡਾ ਗਲਾਸ ਹੈ ਇਹ। ਤੇ ਬਾਈ ਜੀ ਇਹ ਵੀ ਗਲਾਸ ਲੱਸੀ ਦਾ ਪੰਜਾਹ ਰੁਪਏ, ਲੱਸੀ ਦੀ ਅਧਰੜਕੇ ਦਾ ਗਲਾਸ ਜਿਹੜਾ ਆ ਪੰਜਾਹ ਰੁਪਏ, ਤੇ ਉੱਪਰ ਦੀ ਜਿਹੜੀ ਮਲਾਈ ਆ ਉਹ ਇੱਕ ਚਮਚ।
ਅਦਰਕ ਦਾ। ਹਾਂਜੀ ਹਾਂਜੀ ਹਾਂ, ਉਹ ਹਾਂ, ਇੱਕ ਚਮਚ ਪਾ ਕੇ ਭਰ ਕੇ ਉਹ ਦਿੰਦੇ ਆ ਜੀ।
ਅੱਛਾ, ਜੇ ਕਿ ਦੋ ਪਾਉਣੇ ਹੁਣ ਫੇਰ?
ਉਹ ਪਾ ਦਈਦਾ ਜੀ, ਜੇ ਕੋਈ ਆਇਆ ਵੀ ਵੱਧ ਪਾ ਦੋ ਜੀ, ਵੱਧ ਪਾ ਦਈਦਾ।
ਅੱਛਾ, ਵੱਧ ਵੀ ਪਾ ਦਿੰਦੇ ਹੋ, ਕਿਉਂਕਿ ਪੰਜਾਬੀ ਖੁੱਲੇ ਦਿਲ ਵਾਲੇ ਆ, ਨਾਲੇ ਮਾਲਵੇ ਵਾਲੇ ਤਾਂ ਪਹਿਲਾਂ ਹੀ ਬਹੁਤ ਖੁੱਲੇ ਦਿਲ ਵਾਲੇ ਆ
ਨਾ ਇਹ ਪਤਾ ਵੀ ਜੱਟਾਂ ਜੱਟਾਂ ਦਾ ਸੜਕ ਭਰ ਦਾ ਫਰਕ ਹੁੰਦਾ ਜੀ, ਇਹਦਾ ਕਿਹੜਾ ਪਾਣੀ ਵਾਂਗੂ ਵੀ ਨਾ ਹੀ ਨੰਨੇ ਕਰਨਾ, ਪਾ ਦੋ ਭਾਈ, ਬੰਦਾ ਖੁਸ਼ ਹੋ ਕੇ ਜਾਵੇ ਤੇ ਦੁਬਾਰੇ ਵੀ ਆਵੇ।
ਜੀ। ਬਿਲਕੁਲ ਬਿਲਕੁਲ, ਕਿਆ ਬਾਤ। ਬਾਈ ਜੀ ਆਹ ਤੁਸੀਂ ਦੱਸਿਆ ਬਿਨਾਂ ਪਾਣੀ ਤੋਂ, ਬਿਨਾਂ ਪਾਣੀ ਤੋਂ ਵਿੱਚ ਕੁਛ ਕੁਛ ਵੀ ਪਾਣੀ ਨਹੀਂ ਕਿਤੇ ਐਡ ਕਰਦੇ?
ਹਾਂਜੀ, ਨਾ ਇਹ ਬਸ ਹੀ ਦਹੀਂ ਰਿੜਕ ਕੇ ਜੀ, ਦੁੱਧ ਵੀ ਬਿਨਾਂ ਪਾਣੀ ਤੋਂ ਲੈਂਦੇ ਹਾਂ, ਮਤਲਬ ਕਿ ਸੱਤ ਜ਼ੀਰੋ ਫੈਟ ਦਾ ਦੁੱਧ ਹੁੰਦਾ ਸਾਡੇ ਕੋਲ।
ਅੱਛਾ ਜੀ ਅੱਛਾ ਜੀ।
ਤੇ ਉਸ ਤੋਂ ਬਾਅਦ ਇਹ ਬਿਨਾਂ ਪਾਣੀ ਕੁਛ ਨਹੀਂ ਪਾਉਂਦੇ, ਦਹੀਂ।
ਮੇਨ ਤੁਸੀਂ ਇਹ ਵੀ ਦੱਸਿਆ ਵੀ ਜਿਨ੍ਹਾਂ ਦੀ ਡੇਅਰੀ ਆ ਉਹ ਵੀ ਅੰਮ੍ਰਿਤਧਾਰੀ ਬੰਦੇ ਨੇ, ਗੁਰਸਿੱਖ ਪਰਿਵਾਰ ਆ ਨਾ।
ਅੰਮ੍ਰਿਤਧਾਰੀ ਗੁਰਸਿੱਖ ਪਰਿਵਾਰ ਆ ਜੀ। ਹਾਂ ਜੀ, ਉਹ ਪੁਰਾਣੇ ਵੀਹ ਸਾਲ ਤੋਂ ਚੱਲ ਰਹੇ ਨੇ ਆਪਣੇ ਹੀ ਔਲਖ ਡੇਅਰੀ ਵਾਲੇ, ਔਲਖ ਡੇਅਰੀ ਠੀਕਰੀ ਵਾਲੇ।
ਅੱਛਾ ਜੀ।
ਹਾਂ, ਬਹੁਤ ਬੰਦੇ ਗੁਰ ਨੇ, ਬਹੁਤ ਨਾਈਸ ਨੇ, ਦੁੱਧ ਉਹਨਾਂ ਦਾ ਬਹੁਤ ਚੱਲ ਰਿਹਾ ਤੇ ਅੱਜ ਦੇ ਘੜੀ ਮਾਰਕੀਟ 'ਚ ਉਹਨਾਂ ਦੀ ਬਹੁਤ ਬੱਲੇ ਬੱਲੇ ਹੈ।
ਕਿਆ ਬਾਤ ਹੈ ਜੀ, ਵਾਹ ਜੀ ਵਾਹ, ਬਹੁਤ ਵਧੀਆ ਜੀ।
ਜੇ ਕੋਈ ਦੱਸ ਦੇ ਨਾ ਇੱਥੇ ਆ ਕੇ ਵੀ ਦੁੱਧ ਅਸੀਂ ਕਹਿੰਦੇ ਔਲਖ ਜਾਣਦੇ, ਹਾਂ ਜੀ ਹਾਂ, ਅਸੀਂ ਦੁੱਧ ਉਹਨਾਂ ਤੋਂ ਹੀ ਲੈਂਦੇ ਹਾਂ।
ਅੱਛਾ ਜੀ,
ਉਹ ਸ਼ਾਮ ਨੂੰ ਖੜਦੇ ਨੇ ਤੇ ਉਹ ਫਿਰ ਬੜਾ ਮਤਲਬ ਕਿ ਲੋਕ ਕਹਿੰਦੇ ਵੀ ਪਾ ਜੀ ਪਾ, ਕਹਿੰਦੇ ਬਾਕੀ ਕਹਿੰਦੇ ਦੁੱਧ ਉਹਨਾਂ ਦਾ ਹੀ ਹੈ ਇਹ।
ਅੱਛਾ, ਕਿਆ ਬਾਤ, ਕਿਆ ਬਾਤ, ਵਾਹ। ਅੱਛਾ
ਹਾਂ ਜੀ, ਉਹ ਪਛਾਣ ਲੈਂਦੇ ਨੇ ਜੀ ਅਗਲਾ।
ਅੱਛਾ, ਅ, ਦੁੱਧ ਪਛਾਣ ਲੈਂਦੇ ਆ।
ਹਾਂ ਜੀ, ਟੇਸਟ ਦੇਖ ਲੈਂਦੇ।
ਟੇਸਟ ਤੇ ਪਤਾ ਲੱਗ ਜਾਂਦਾ ਜੀ। ਤੇ ਠੀਕ ਆ।
ਉਹਨਾਂ ਨੇ ਗੱਲ ਕਹੀ ਸੀ, ਕਹਿੰਦੇ ਅਸੀਂ ਬੇਈਮਾਨਾ ਨਹੀਂ ਕਰਿਆ ਨਾ ਕਰਨਾ, ਸਾਡੇ ਬਜ਼ੁਰਗਾਂ ਨੇ ਕਿਹਾ ਵੀ ਰੇਟ ਵੱਧ ਲੈ ਲਓ ਪਰ ਮਿਲਾਵਟ ਨਹੀਂ ਕਰਨੀ ਘਰ ਦੀ।
ਹੂੰ ਅੱਛਾ ਜੀ, ਬਿਲਕੁਲ, ਕੀ ਬਾਤ ਹੈ। ਤੇ ਬਾਈ ਜੀ ਹੁਣ ਸਾਨੂੰ ਮਿਲਕ ਬਦਾਮ ਪਿਲਾ ਦਿਓ ਫਿਰ।
ਹਾਂਜੀ, ਲਓ ਲਓ,
ਵਾਹ ਜੀ ਵਾਹ। ਲਓ ਜੀ, ਆ ਆ ਗਿਆ ਆਪਣੇ ਕੋਲ ਮਿਲਕ ਬਦਾਮ। ਤੇ ਹੁਣ ਵਾਰੀ ਹੈ ਜੀ ਇਹਨੂੰ ਮਿਲਕ ਬਦਾਮ ਨੂੰ ਟੇਸਟ ਕਰਨ ਦੀ, ਕਿਉਂਕਿ ਮਾਲਵੇ ਦੇ ਵਿੱਚ ਆਪਣਾ ਪਹਿਲਾ ਸ਼ੂਟ ਹੈ ਇਹ। ਮਤਲਬ ਕਹਿ ਲਈਏ ਮਾਲਵੇ ਤੇ ਤਾਂ ਨਹੀਂ, ਲੁਧਿਆਣੇ ਬਹੁਤ ਸ਼ੂਟ ਕੀਤੇ ਆ, ਮਤਲਬ ਬਰਨਾਲਾ ਸਾਈਡ ਸਾਡਾ ਪਹਿਲਾ ਸ਼ੂਟ ਆ ਸਾਡੇ ਸਰਦਾਰ ਜੀ ਹੁਣਾਂ ਦਾ, ਬਾਈ ਹੁਣਾਂ ਦਾ। ਤੇ ਅੱਜ ਪਹਿਲੀ ਸ਼ੁਰੂਆਤ ਹੀ ਸਾਡੀ ਅਧਰੜਕੇ ਤੋਂ ਸ਼ੁਰੂਆਤ ਹੋਈ ਹੈ। ਅੱਗੇ ਸ਼ੁਰੂਆਤ ਹੁੰਦੀ ਹੁੰਦੀ ਘਰ ਦੇ ਵਿੱਚ, ਪਿੰਡ ਦੇ ਵਿੱਚ, ਜਦੋਂ ਆਪਾਂ ਸਵੇਰੇ ਮਾਰਨਿੰਗ ਉੱਠਦੇ ਹੁੰਦੇ ਨਾ, ਅਧੜਕਾ ਪੀ ਕੇ ਘਰਦਿਆਂ ਨੇ ਕਹਿਣਾ ਵੀ ਤੁਹਾਡਾ ਦਿਨ ਸਾਰਾ ਵਧੀਆ ਜਾਣਾ।
ਹਾਂ ਸਹੀ ਗੱਲ ਹੈ।
ਕਿਉਂ ਬਾਈ ਜੀ? ਤੇ ਮਤਲਬ ਅੱਜ ਮੇਰਾ ਦਿਨ ਬਹੁਤ ਵਧੀਆ ਸਵੇਰ ਦਾ ਸ਼ੁਰੂ ਕੀ ਹੋਇਆ, ਤੇ ਮੈਨੂੰ ਇਹ ਨਹੀਂ ਪਤਾ ਸੀ ਅੱਜ ਅਧੜਕੇ ਨੇ ਹੋਰ ਵੀ ਮੇਰਾ ਦਿਨ ਵਧੀਆ ਕਰ ਦੇਣਾ। ਤੇ ਹੁਣ ਵਾਰੀ ਆ ਗਈ ਮਿਲਕ ਬਦਾਮ ਪੀਣ ਦੀ। ਹੂੰ ਬਾਈ ਜੀ, ਕਮਾਲ ਦਾ ਫਲੇਵਰ, ਇੱਕ ਐਵੇਂ ਲੱਗ ਰਿਹਾ ਵੀ ਜਿਵੇਂ ਆਪਾਂ ਘਰ ਦੇ ਵਿੱਚ ਕੋਈ ਚੀਜ਼ ਬਣਾਈ ਆ, ਉਵੇਂ ਆਪਾਂ ਪੀਂਦੇ ਆ, ਉਹੀ ਚੀਜ਼ ਦਾ ਫਲੇਵਰ ਸੀ। ਤੇ ਹੁਣ ਆਪਾਂ ਚੱਲਦੇ ਆ ਬਾਈ ਵੱਲ। ਤੇ ਬਾਈ ਜੀ ਐਡਰੈਸ ਦੱਸ ਦਿਓ ਜੀ, ਕੀ ਹੈ ਜੀ ਆਪਣਾ ਐਡਰੈਸ ਦੱਸ ਦਿਓ ਜੀ ਆਪਣਾ ਕੀ ਹੈ ਐਡਰੈਸ?
ਹਾਂਜੀ ਹੈ ਜੀ।
ਐਡਰੈਸ
ਐਡਰੈਸ ਜੀ ਸਾਡਾ ਜਿਹੜਾ ਮਤਲਬ ਆਪਦਾ ਜੱਦੀ ਪਿੰਡ ਹੈ ਇਹ।
ਨਹੀਂ, ਜਿੱਥੇ ਆਪਾਂ ਖੜਦੇ ਆ ਜੀ।
ਹਾਂ, ਇਹ ਇਸ ਟਾਈਮ ਤੇ ਖੜਿਆ ਇਹ ਰਾਏਕੋਟ ਬਰਨਾਲਾ ਰੋਡ ਹੈ, ਸੰਘੇੜੇ ਦੇ ਨਾਲ, ਭੱਦਲਬੜ ਪਿੰਡ ਦੇ ਸੰਘੇੜੇ ਦੇ ਵਿਚਾਲੇ ਹੈ।
ਅੱਛਾ ਜੀ, ਵਿਚਾਲੇ ਆ ਜੀ।
ਹਾਂਜੀ ਹਾਂ, ਏਅਰ ਫੋਰਸ ਕੋਲੇ ਪੈਂਦੀ ਹੈ ਉਹ ਨਾਲੇ।
ਓਕੇ, ਇਧਰ ਏਅਰ ਫੋਰਸ ਪੈ ਗਈ।
ਹਾਂ, ਉਹ ਏਅਰ ਫੋਰਸ ਸਟੇਸ਼ਨ ਆ ਗਿਆ।
ਓਕੇ, ਤੇ ਬਾਈ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਇਹ ਸਵੇਰ ਅਸੀਂ ਦਸ ਵਜੇ ਆ ਜਾਂਦੇ ਜੀ, ਸ਼ਾਮ ਨੂੰ ਸੱਤ ਵਜੇ ਤੱਕ, ਸਾਢੇ ਸੱਤ ਵਜੇ, ਅੱਠ ਵਜੇ ਤੱਕ ਵੱਜ ਜਾਂਦੇ ਹੈ ਜੀ।
ਓਕੇ, ਤੇ ਛੁੱਟੀ ਕਿਹੜੇ ਦਿਨ ਬਾਈ ਜੀ? ਛੁੱਟੀ ਵੀ ਹੁੰਦੀ ਕਿਹੜੇ ਦਿਨ?
ਨਹੀਂ, ਛੁੱਟੀ ਕੋਈ ਨਹੀਂ
ਅੱਜ ਫਿਲਹਾਲ ਕਿਹੜੀ ਛੁੱਟੀ ਅਜੇ ਕੋਈ ਨਹੀਂ ਹੈਗੀ।
ਨਾ, ਛੁੱਟੀ ਆਪਦਾ ਬਿਜ਼ਨਸ ਹੈ ਜੀ, ਆਪਦਾ ਕਾਰੋਬਾਰ ਹੈ।
ਤੇ ਬਹੁਤ ਵਧੀਆ ਲੱਗਾ ਬਾਈ ਜੀ, ਕਿਆ ਬਾਤ ਹੈ। ਬਾਈ ਹੁਣ ਮੱਕੀ ਦੀ ਰੋਟੀ ਕਦੋਂ ਸ਼ੁਰੂ ਕਰਨੀ ਆ?
ਉਹ ਜੀ ਦੁਸਹਿਰੇ ਤੋਂ, ਹੋਲੀ ਤੋਂ ਬਾਅਦ, ਹੋਲੀ ਤੋਂ ਮਤਲਬ ਕਿ ਸੌਰੀ ਦੁਸਹਿਰੇ ਤੋਂ ਬਾਅਦ ਜੀ, ਦੁਸਹਿਰੇ ਤੋਂ ਬਾਅਦ।
ਹੋਲੀ ਦੁਸਹਿਰੇ ਤੋਂ ਬਾਅਦ? ਦੁਸਹਿਰੇ ਤੋਂ ਬਾਅਦ। ਮੈਂ ਕਿਹਾ ਹੋਲੀ ਤਾਂ ਨਿਕਲ ਗਈ।
ਹਾਂ ਹਾਂ ਹਾਂ, ਉਹਨੇ ਨਿਕਲ ਗਈ।
ਦੁਸਹਿਰੇ ਤੋਂ ਬਾਅਦ ਆ ਜੀ, ਤੇ ਦੁਬਾਰਾ ਆਪਾਂ ਬਾਈ ਹੁਣਾਂ ਦੇ ਕੋਲ ਆਵਾਂਗੇ, ਬਾਈ ਹੁਣਾਂ ਦੀ ਮੱਕੀ ਦੀ ਰੋਟੀ ਦਾ ਸਰੋਂ ਦਾ ਸਾਗ ਦਾ ਵੀ ਵਲੌਗ ਬਣਾਵਾਂਗੇ।
ਹਾਂਜੀ।
ਤੇ ਇਸ ਵਾਰੀ ਸਿਰਫ ਤੁਸੀਂ ਹੁਣ ਅਧਰੜਕਾ ਪੀਣ ਵਾਸਤੇ ਬਾਈ ਹੁਣਾਂ ਕੋਲ ਆ ਜਾਓ, ਰਾਏਕੋਟ ਰੋਡ ਬਰਨਾਲਾ, ਤੇ ਆਪਣਾ ਭੱਦਲਪੱਟ ਤੇ ਸੰਘੇੜੇ ਦੇ ਗੱਭੇ ਬਾਈ ਹੁਣਾਂ ਦੀ ਸਟਾਲ ਆ, ਵਿੱਚ ਖੜਦੇ ਨੇ। ਤਾਂ ਬਾਈ ਹੁਣਾਂ ਕੋਲ ਆਓ, ਬਾਈ ਹੁਣਾਂ ਕੋਲ ਆ ਕੇ ਇੱਕ ਵਾਰੀ ਸਵਾਦ ਜ਼ਰੂਰ ਟੇਸਟ ਕਰੋ। ਜਿਹੜਾ ਅਧਰੜਕੇ ਦਾ ਸਵਾਦ ਆ, ਵਾਕਈ ਤੁਹਾਨੂੰ ਪੁਰਾਣੀ ਯਾਦ, ਪੁਰਾਣੀ ਬੇਬੇ ਦੀ ਯਾਦ ਵਿੱਚ ਲੈ ਜਾਏਗਾ, ਇਹ ਗਰੰਟੀ ਆ ਸਾਡੀ। ਤੇ ਰੇਟ ਕੀ ਆ? ਸਿਰਫ ਪੰਜਾਹ ਰੁਪਈਏ। ਤੇ ਸੋ ਸਾਨੂੰ ਉਮੀਦ ਆ ਵੀ ਤੁਸੀਂ ਸਾਡੇ ਪੰਜਾਬੀ ਭਰਾਵਾਂ ਦੀ ਹੈਲਪ ਵੀ ਕਰੋਗੇ, ਨਾਲ ਖੜੋਗੇ ਵੀ ਉਹਨਾਂ ਦੇ, ਤੇ ਉਹਨਾਂ ਦੇ ਕੋਲੋਂ ਇੱਕ ਇੱਕ ਗਲਾਸ ਆਪਣਾ ਪੀਣਾ ਬਣਦਾ ਹੀ ਆ ਵੀ ਜਿਹੜੇ ਵੀ ਭਰਾ ਸਾਡੇ ਪੰਜਾਬੀ ਨਿਕਲਦੇ ਆ ਤੇ ਬਾਈ ਹੁਣਾਂ ਕੋਲ ਰੁਕੋ, ਨਾਲੇ ਬਾਈ ਹੁਣਾਂ ਦੀ ਲੱਸੀ ਪੀ ਕੇ ਜਾਓ, ਨਾਲੇ ਬਾਈ ਹੁਣਾਂ ਦਾ ਰਿੜਕਾ, ਤੇ ਨਾਲ ਬਾਈ ਹੁਣਾਂ ਦਾ ਮਿਲਕ ਬਦਾਮ।
ਪਤਾ ਲੱਗਿਆ ਵੀ ਜਿਹੜਾ ਤੁਸੀਂ ਫੇਸਬੁੱਕਾਂ ਤੇ ਰੌਲਾ ਪਾਉਂਦੇ ਹੋ, ਪੰਜਾਬੀ ਸਪੋਰਟ ਕਰੋ, ਪੰਜਾਬੀ ਸਪੋਰਟ ਕਰੋ, ਵਾਕਈ ਕਰਦੇ ਆ ਕਿ ਨਹੀਂ ਕਰਦੇ, ਇਹ ਹੁਣ ਪਤਾ ਲੱਗਣਾ। ਤੇ ਸੋ ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਥੋੜ੍ਹਾ ਜਿਹਾ ਕਮੈਂਟ ਕਰਕੇ ਦੱਸਿਓ ਵੀ ਬਾਈ ਹੁਣਾਂ ਦਾ ਅਦ੍ਰਿੜਕਾ ਤੁਹਾਨੂੰ ਕਿਵੇਂ ਲੱਗਾ। So thank you so much ਜੀ। ਚੰਗਾ ਜੀ ਬਾਈ ਜੀ।
Thank you ਜੀ, ਸਤਿ ਸ਼੍ਰੀ ਅਕਾਲ।